ਸਿੱਧੂ ਮੂਸੇਵਾਲੇ ਦੇ ਫਾਦਰ ਸਰਦਾਰ ਬਲਕੌਰ ਸਿੰਘ ਉਹਨਾਂ ਨੇ ਕਿਹਾ ਹੈ ਕਿ ਮੈਂ ਕਾਂਗਰਸ ਨੂੰ ਪੂਰੇ ਪੰਜਾਬ 'ਚ ਸਪੋਰਟ ਕਰਦਾ ਹਾਂ। ਉਹਦੇ ਨਾਲ ਜਿਹੜੀ ਬੜਾ ਸਾਰੇ ਜਿਹੜੇ ਪੰਜਾਬ ਦੇ ਲੋਕ ਨੇ, ਉਹ ਡਿਸਪੁਆਇੰਟ ਹੋਏ ਨੇ। ਵੋਟ ਕਾਂਗਰਸ ਨੂੰ ਪਾ ਦਿਓ ਚਾਹੇ ਆਪ ਨੂੰ ਪਾ ਦਿਓ, ਉਹ ਵੋਟ ਜਿਹੜੀ ਹੈ ਜਾਣੀ ਤਾਂ ਕਾਂਗਰਸ ਦੇ ਖਾਤੇ ਵਿੱਚ ਹੀ ਹੈਗੀ ਹੈ। ਕਾਂਗਰਸ ਨੇ ਸਿੱਖਾਂ ਦੀ ਬਹੁਤ ਪਰਸੀਕਿਊਸ਼ਨ ਕੀਤੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਇਹਨਾਂ ਨੇ ਢਾਇਆ ਹੈ। ਬੰਦੇ 'ਚ ਤਾਂ ਹਿੰਮਤ ਨਹੀਂ ਪੈਂਦੀ, ਤੂੰ ਕਿਵੇਂ ਗੱਲ ਕਰ ਰਿਹਾ ਕਿ ਇਹਨਾਂ ਕੋਲ ਇਨਸਾਫ ਲੈ ਲਵਾਂਗਾ, ਇਹ ਤਾਂ ਆਪ ਕਾਤਲ ਹੈਗੇ ਨੇ। ਇਹ ਰਾਹੁਲ ਗਾਂਧੀ ਨੇ ਕਦੇ ਕਿਹਾ ਕਿ ਸਿੱਧੂ ਮੂਸੇਵਾਲੇ ਦੀ ਜਿਹੜੀ ਜਾਂਚ ਹੈ ਸੀਬੀਆਈ ਕੋਲ ਹੋਣੀ ਚਾਹੀਦੀ ਹੈ, ਇੱਥੇ ਕੋਈ ਹਾਈ ਕੋਰਟ, ਸੁਪਰੀਮ ਕੋਰਟ ਜੱਜ ਦੀ ਸਿਟਿੰਗ ਜਾਂਚ ਹੋਣੀ ਚਾਹੀਦੀ ਹੈ? ਉਹ ਕਦੇ ਨਹੀਂ ਬੋਲੇ। ਜਦੋਂ ਉਹਨੂੰ ਸਮਝ ਆ ਗਈ, ਉਹ ਕਾਂਗਰਸ ਨੂੰ ਛੱਡ ਕੇ ਪਿੱਛੇ ਹਟ ਗਿਆ। ਫਿਰ ਉਹਨੇ ਪੰਜਾਬ ਦੀ ਗੱਲ ਕਰਨੀ ਸ਼ੁਰੂ ਕੀਤੀ ਹੈ, ਸਿੱਖਾਂ ਦੀ ਗੱਲ ਕੀਤੀ ਹੈ। ਇਹ ਕਾਰਨ ਹੈ ਕਿ ਜਿਹੜੀ ਦਿੱਲੀ ਸਟੇਟ ਹੈ, ਉਹਨੇ ਸਿੱਖਾਂ ਦੀ ਟਾਰਗੇਟ ਕਿਲਿੰਗ ਕੀਤੀ ਹੈ, ਚਾਹੇ ਮੂਸੇਵਾਲਾ ਹੋਏ, ਚਾਹੇ ਦੀਪ ਸਿੱਧੂ ਹੋਏ। ਇੱਥੇ ਸਿਆਸਤ ਦੇ ਵਿੱਚ ਐਮਪੀ ਬਣਨ ਦਾ ਸੀ ਤੇ ਫਿਰ ਖਾਲਸਾ ਪੰਥ ਨੂੰ ਕਹਿ ਦਿੰਦਾ, ਖਾਲਸਾ ਪੰਥ ਨੇ ਆਜ਼ਾਦ ਜਿਤਾ ਕੇ ਭੇਜ ਦੇਣਾ ਸੀ ਬਠਿੰਡੇ ਵਿੱਚੋਂ, ਕਿੱਡੀ ਕੁ ਵੱਡੀ ਗੱਲ ਸੀ।
ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਹੁੰਦੇ ਸੀ, ਹੁਣ ਬਿਆਨਾਂ ਦੇ ਵਿੱਚ ਸ਼ਰੇਆਮ ਮੋਦੀ ਮੋਦੀ ਚੱਲਦਾ ਪਿਆ। ਇਹ ਕਿਸ ਤਰ੍ਹਾਂ ਦਾ ਪਰਿਵਰਤਨ ਦੇਖਦੇ ਪਏ ਹੋ ਤੁਸੀਂ?
ਦਿੱਲੀ ਸਟੇਟ ਹੈ, ਬਹੁਤ ਖਤਰਨਾਕ ਹੈ। ਦਿੱਲੀ ਨੂੰ ਪਤਾ ਹੈ ਕਿ ਜਿਹੜੇ ਅਕਾਲੀ ਜ਼ੇਬ ਕਤਰੇ ਨੇ, ਤੇ ਜ਼ੇਬ ਕਤਰੇ ਨੂੰ ਅੱਜ ਨਹੀਂ ਫੜਾਂਗੇ, ਦਸ ਵੀਹ ਸਾਲ ਬਾਅਦ ਫੜ ਲਵਾਂਗੇ। ਤੇ ਅੱਜ ਜਿਹੜੀ ਦਿੱਲੀ ਹੈ, ਉਹਦਾ ਏਮ ਹੈਗਾ ਕਿ ਪੰਜਾਬ ਦੇ ਵਿੱਚ ਆਪਾਂ ਸਿੱਖਾਂ ਦੀ ਜਿਹੜੀ ਰਾਜਨੀਤਿਕ ਧਿਰ ਹੈ ਅਕਾਲੀ ਦਲ, ਉਹਨੂੰ ਖਤਮ ਕਰ ਦਈਏ।
ਤੁਹਾਨੂੰ ਕੀ ਲੱਗਦਾ ਆ, ਉਹਨਾਂ ਦਾ ਉੱਥੇ ਉਤਰਨਾ ਔਰ ਉੱਥੇ ਇਸ ਤਰ੍ਹਾਂ ਦੇ ਸਮੀਕਰਨ ਬਣਨਾ, ਕਿਵੇਂ ਦੇਖ ਰਹੇ ਹੋ ਉਹਨਾਂ
ਮੈਨੂੰ ਨਹੀਂ ਸਮਝ ਕੇ ਉਹਦਾ ਕਿਉਂ ਮਾਈਂਡ ਬਣਿਆ, ਕਿਵੇਂ ਬਣਿਆ।
ਕਿ ਮਾਈਂਡ ਬਣਿਆ ਵੀ ਹੈ ਕਿ ਨਹੀਂ?
ਇਹ ਤਾਂ ਅੰਮ੍ਰਿਤਪਾਲ ਦੱਸ ਸਕਦਾ, ਉਹਦਾ ਪਰਿਵਾਰ ਦੱਸ ਸਕਦਾ ਕਿਵੇਂ ਹੈਗਾ।
ਚੋਣ ਮੈਦਾਨ 'ਚ ਉਤਰਿਆ ਗਿਆ ਉਹ ਸਿਰਫ ਆਪਣੀ ਜੇਲ੍ਹ ਦੀ ਯਾਤਰਾ ਸਮਾਪਤ ਕਰਨ ਦਾ।
ਉਹ ਤਾਂ ਉਦੋਂ ਹੀ ਬਾਹਰ ਆਣਾ ਜਦੋਂ ਤੁਹਾਡੇ ਖਿਲਾਫ ਕ੍ਰਿਮੀਨਲ ਕੇਸਸ ਖਤਮ ਹੋਣਗੇ।
ਜਿਹੜਾ ਐਨਐਸਏ ਦੇ ਚੱਲਦੇ ਉਹਨਾਂ ਦੇ ਉੱਤੇ ਧਾਰਾ ਲਾ ਕੇ ਉਹਨਾਂ ਨੂੰ ਅੰਦਰ ਕੀਤਾ ਗਿਆ, ਤੁਹਾਨੂੰ ਐਂ ਲੱਗਦਾ ਕਿ ਉਹ ਬੇਬੁਨਿਆਦ ਹੈ?
ਉਸ ਕੇਸ ਦੇ ਵਿੱਚ ਸਟੇਟ ਕੋਲ ਓਪਨ ਆਪਸ਼ਨ ਸੀ ਕਿ ਜਿਸ ਬੰਦੇ ਦੇ ਉੱਪਰ ਚਾਰ ਐਫ I Rs ਨੇ, ਤੁਸੀਂ ਉਹਨੂੰ ਅਰੈਸਟ ਕਿਉਂ ਨਹੀਂ ਕਰ ਰਹੇ? ਸੋ ਸਟੇਟ ਨੂੰ ਲੱਗਿਆ ਕਿ ਜਿਹੜੇ ਨਵੇਂ ਗਰੂਮ ਹੋ ਰਹੇ ਮੁੰਡੇ ਨੇ, ਚਾਹੇ ਦੀਪ ਹੈ, ਚਾਹੇ ਇਹ ਮੂਸੇਵਾਲਾ ਸੀ ਸ਼ੁਭਦੀਪ, ਇਹਨਾਂ ਨੂੰ ਆਪਾਂ ਜਿਹੜਾ ਖੜੇ ਹੋਣ ਤੋਂ ਪਹਿਲੇ ਹੀ ਇਹਨਾਂ ਨੂੰ ਮਾਰ ਦਈਏ ਸੋ that ਕਿ ਲੋਕਾਂ ਦੇ ਵਿੱਚ ਆਪਦਾ ਬੇਸ ਨਾ ਬਣਾ ਸਕਣ।
ਲੋਕ ਸਭਾ ਚੋਣਾਂ ਦਾ ਮਾਹੌਲ ਹੈ ਔਰ ਦੇਸ਼ ਭਰ ਦੇ ਸਮੀਕਰਨ ਹੁਣ ਬਦਲਦੇ ਨਜ਼ਰ ਆ ਰਹੇ ਨੇ, ਢਹਿੰਦੇ ਤੇ ਕਦੀ ਬਣਦੇ ਇਹ ਸਮੀਕਰਨ ਹੁਣ ਵੱਖ-ਵੱਖ ਦਿਸ਼ਾ ਅਪਣਾਉਂਦੇ ਨਜ਼ਰ ਆ ਰਹੇ ਨੇ। ਪੰਜਾਬ ਦੀ ਗੱਲ ਕਰਨੀ ਇੱਥੇ ਬਹੁਤ ਜ਼ਰੂਰੀ ਹੈ। ਪੰਜਾਬ ਇੱਕ ਇਹੋ ਜਿਹਾ ਸੂਬਾ ਰਿਹਾ ਜਿਹੜਾ ਦੱਸਿਆ ਜਾਂਦਾ ਰਿਹਾ ਕਿ ਦੇਸ਼ ਦੀ ਪੋਲਿਟਿਕਸ ਤੋਂ, ਦੇਸ਼ ਦੀ ਸਿਆਸਤ ਤੋਂ ਵੱਖਰਾ ਚੱਲਦਾ। ਕਿੰਨਾ ਕੁ ਵੱਖਰਾ ਚੱਲਦਾ ਉਹ ਸਾਨੂੰ ਉਦਾਹਰਨਾਂ ਹੁਣ ਤੱਕ ਮਿਲ ਗਈਆਂ ਨੇ। ਖੈਰ, ਇਸ ਬਾਰੇ ਗੱਲ ਕਰਨੀ ਲਾਜ਼ਮੀ ਹੈ, ਪੰਜਾਬ ਦੀ ਸਿਆਸਤ ਬਾਰੇ ਗੱਲ ਕਰਨੀ ਲਾਜ਼ਮੀ ਹੈ ਔਰ ਸਾਡੇ ਨਾਲ ਜੋ ਸ਼ਖਸ ਮੌਜੂਦ ਨੇ ਉਹ ਪੰਜਾਬ ਨੂੰ, ਪੰਜਾਬੀਅਤ ਨੂੰ, ਇਹਦੇ ਵਿੱਚ ਵਾਪਰੀਆਂ ਘਟਨਾਵਾਂ ਨੂੰ ਬਖੂਬੀ ਜਾਣਦੇ ਨੇ। ਮੇਰੀ ਮੁਰਾਦ ਐਡਵੋਕੇਟ ਸਿਮਰਨਜੀਤ ਸਿੰਘ ਦੇ ਨਾਲ ਸਾਡੇ ਨਾਲ ਮੌਜੂਦ ਨੇ। ਸਰ, ਸਭ ਤੋਂ ਪਹਿਲਾਂ ਸਮਾਂ ਦਿੱਤਾ, ਬਹੁਤ ਸ਼ੁਕਰੀਆ।
Thank you brother.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ Sir, ਸਿਆਸੀ ਸਮੀਕਰਨਾਂ ਦਾ ਮੈਂ ਹੁਣੀ ਜ਼ਿਕਰ ਕਰਦਾ ਪਿਆ ਸੀਗਾ, ਜੋ ਹਾਲਾਤ ਨੇ।
Waheguru ji Ki Fateh.
ਮੈਂ ਸ਼ੁਰੂਆਤ ਕਰਨੀ ਚਾਹੁੰਦਾ ਇੱਕ ਇੰਸਟੈਂਸ ਦੇ ਨਾਲ। ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਆ ਔਰ ਉਸ ਤੋਂ ਬਾਅਦ ਜ਼ਰੂਰ ਇੱਕ ਉਹ ਵਿਅਕਤੀ ਇਹੋ ਜਿਹਾ ਸੀ ਜਿਹੜਾ ਸਪੈਸ਼ਲੀ ਜਿਸ ਨੂੰ ਜਿਸ ਜਿਸ ਕੋਲ ਕੁਝ ਸਪੈਸ਼ਲ ਐਬਿਲਿਟੀਜ਼ ਸੀਗੀਆਂ, ਜਿਹਨੇ ਆਪਣਾ ਨਾਮ ਬਣਾਇਆ, ਪਰ ਸਿਆਸਤ ਵਿੱਚ ਜਦੋਂ ਉਹਦਾ ਪਰਿਵਾਰ ਹੁਣ ਆਇਆ, ਉਹ ਕਾਂਗਰਸ ਵੱਲ ਨੂੰ ਝੁਕਾਅ ਜਿਹੜਾ ਉਹ ਜ਼ਿਆਦਾ ਪ੍ਰਤੀਤ ਹੋਣ ਲੱਗ ਗਿਆ। ਮੈਂ ਪਹਿਲਾਂ ਕਾਂਗਰਸ ਵੱਲ ਉਹਨਾਂ ਦੇ ਝੁਕਾਅ ਦੇ ਬਾਰੇ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ। ਤੁਸੀਂ ਕੀ ਸੋਚਦੇ ਹੋ ਕਿ ਉਹ ਪਰਿਵਾਰ ਜਿਹੜਾ ਉਹ ਕਾਂਗਰਸੀ ਹੈ ਸੀ ਜਾਂ ਕੀ ਕੀ ਸਮੀਕਰਨ ਨੇ?
ਦੇਖੋ, ਜਿਹੜੀ ਕੁਛ ਦਿਨ ਪਹਿਲੇ ਸਿੱਧੂ ਮੂਸੇਵਾਲੇ ਦੇ ਫਾਦਰ ਸਰਦਾਰ ਬਲਕੌਰ ਸਿੰਘ ਹੋਣਾ ਨੇ ਕਿਹਾ ਹੈ ਕਿ ਮੈਂ ਕਾਂਗਰਸ ਨੂੰ ਪੂਰੇ ਪੰਜਾਬ 'ਚ ਸਪੋਰਟ ਕਰਦਾ ਹਾਂ, ਉਹਦੇ ਨਾਲ ਜਿਹੜੀ ਬੜਾ ਸਾਰੇ ਜਿਹੜੇ ਪੰਜਾਬ ਦੇ ਲੋਕ ਨੇ ਉਹ ਡਿਸਪੁਆਇੰਟ ਹੋਏ ਨੇ। ਉਹ ਕਹਿੰਦਾ ਹੈ ਕਿ ਮੈਂ ਜਿਹੜਾ ਮੇਰੇ ਮੁੰਡੇ ਦਾ ਕਤਲ ਹੋਇਆ ਹੈ ਉਹਦਾ ਜਿਹੜਾ ਬਦਲਾ ਆਪ ਕੋਲੇ ਕਾਂਗਰਸ ਨੂੰ ਵੋਟ ਪਾ ਕੇ ਕਰਨਾ ਹੈ। ਸਭ ਤੋਂ ਪਹਿਲੇ ਤਾਂ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਆਪ ਹੈ ਕੇਜਰੀਵਾਲ ਦਾ ਗਰੁੱਪ ਹੈ ਤੇ ਕਾਂਗਰਸ ਅਲਾਈਅੰਸ ਪਾਰਟਨਰ ਨੇ। ਵੋਟ ਕਾਂਗਰਸ ਨੂੰ ਪਾ ਦਿਓ ਚਾਹੇ ਆਪ ਨੂੰ ਪਾ ਦਿਓ, ਉਹ ਵੋਟ ਜਿਹੜੀ ਹੈ ਜਾਣੀ ਤਾਂ ਕਾਂਗਰਸ ਦੇ ਖਾਤੇ ਵਿੱਚ ਹੀ ਹੈਗੀ ਹੈ। ਦੂਸਰੀ ਗੱਲ ਹੈ ਕਿ ਤੁਹਾਡਾ ਤੇ ਇੱਕ ਬੇਟਾ ਕਤਲ ਹੋਇਆ ਹੈ। ਮੈਂ ਦੱਸਣਾ ਚਾਹੁੰਦਾ ਕਿ ਇਸ ਕਾਂਗਰਸ ਨੇ ਸਿੱਖਾਂ ਦੀ ਬਹੁਤ ਪਰਸੀਕਿਊਸ਼ਨ ਕੀਤੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਇਹਨਾਂ ਨੇ ਢਾਇਆ ਹੈ। ਫਿਰ ਇਹਨਾਂ ਨੇ ਵੀਹ ਹਜ਼ਾਰ ਦੇ ਕਰੀਬ ਸਿੱਖਾਂ ਨੂੰ, ਜਿਵੇਂ ਨਾਜ਼ੀਜ਼ ਨੇ ਜਿਊਜ਼ ਨੂੰ ਗੈਸ ਚੈਂਬਰਸ ਫੂਕਿਆ, ਇਵੇਂ ਸਿੱਖਾਂ ਦੇ ਗਲਾਂ 'ਚ ਟਾਇਰ ਪਾ ਪਾ ਕੇ ਇਸ ਕਾਂਗਰਸ ਨੇ ਮਾਰਿਆ ਸਿੱਖਾਂ ਨੂੰ। ਇਸ ਕਾਂਗਰਸ ਨੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਸ਼ਹੀਦ ਕੀਤਾ ਸਾਡੇ ਦਾ ਭਾਈ ਕੌਂਕੇ ਸਾਹਿਬ। ਇਹਨਾਂ ਲੋਕਾਂ ਨੇ ਸਾਡੇ ਦੋ ਮੈਂਬਰ ਪਾਰਲੀਮੈਂਟ ਮਾਰੇ ਨੇ ਔਰ ਪਚਾਸੀ ਟੂ ਤਿਰਾਨਵੇਂ ਜਿਹੜੀਆਂ ਹਜ਼ਾਰਾਂ ਡੈਡ ਜਿਹੜੀਆਂ ਡੈਡ ਬਾਡੀਜ਼ ਦਾ ਰਿਕਾਰਡ ਦੇਖੋ ਤੁਹਾਡੇ ਸਾਹਮਣੇ ਆਇਆ ਹੈ। ਤੇ ਤੂੰ ਇਸ ਕਾਤਲ ਜਮਾਤ ਦੇ ਨਾਲ ਖੜ ਕੇ, ਬੰਦੇ 'ਚ ਤਾਂ ਹਿੰਮਤ ਨਹੀਂ ਪੈਂਦੀ, ਤੂੰ ਕਿਵੇਂ ਗੱਲ ਕਰ ਰਿਹਾ ਕਿ ਇਹਨਾਂ ਕੋਲ ਇਨਸਾਫ ਲੈ ਲਵਾਂਗਾ? ਇਹ ਤਾਂ ਆਪ ਕਾਤਲ ਹੈਗੇ ਨੇ। ਦੂਸਰੀ ਗੱਲ ਮੈਂ ਸਰਦਾਰ ਬਲਕੌਰ ਸਿੰਘ ਕੋਲੇ ਪੁੱਛਣਾ ਚਾਹੁੰਦਾ ਹਾਂ ਕਿ ਜਿਹੜੀ ਕਾਂਗਰਸ ਪਾਰਟੀ ਹੈ ਇਹ ਸਭ ਤੋਂ ਵੱਡੀ ਆਪੋਜੀਸ਼ਨ ਪਾਰਟੀ ਸੀ ਪਿਛਲੇ ਸਮੇਂ ਦੇ ਵਿੱਚ। ਇਹ ਰਾਹੁਲ ਗਾਂਧੀ ਨੇ ਕਦੇ ਕਿਹਾ ਕਿ ਸਿੱਧੂ ਮੂਸੇਵਾਲੇ ਦੀ ਜਿਹੜੀ ਜਾਂਚ ਹੈ ਸੀਬੀਆਈ ਕੋਲ ਹੋਣੀ ਚਾਹੀਦੀ ਹੈ, ਇੱਥੇ ਕੋਈ ਹਾਈ ਕੋਰਟ ਸੁਪਰੀਮ ਕੋਰਟ ਜੱਜ ਦੀ ਸਿਟਿੰਗ ਜਾਂਚ ਹੋਣੀ ਚਾਹੀਦੀ ਹੈ? ਉਹ ਕਦੇ ਨਹੀਂ ਬੋਲੇ। ਤੇ ਹੁਣ ਇੰਨੇ ਚਿਰ ਬਾਅਦ ਤੂੰ ਕਿਵੇਂ ਸੋਚਦਾ ਕਿ ਉਹਨਾਂ ਦੀ ਜ਼ਰੂਰਤ ਹੈਗੀ ਹੈ? ਤੇ ਮੈਂ ਇਹ ਕਹਿਣਾ ਕਿ ਸਿੱਧੂ ਮੂਸੇਵਾਲਾ ਤੇ ਦੀਪ ਸਿੱਧੂ ਦੋ ਐਸੇ ਬੰਦੇ ਸੀ। ਦੀਪ ਜਿਹੜਾ ਸੀ ਸੰਨੀ ਦਿਓਲ ਦੇ ਨਾਲ ਸਿਆਸਤ ਚ ਆਇਆ, ਬੀਜੇਪੀ ਦੇ ਨਾਲ ਗੁਰਦਾਸਪੁਰ ਆਇਆ। ਐਵੇਂ ਜਿਹੜਾ ਮੂਸੇਵਾਲਾ ਸਾਹਿਬ ਸੀ ਇਹ ਕਾਂਗਰਸ ਦੇ ਵਿੱਚ ਆਏ, ਪਹਿਲੇ ਇਹਨਾਂ ਦੀ ਮਾਂ ਸਰਪੰਚ ਬਣੀ, ਫਿਰ ਇਹਨੂੰ ਟਿਕਟ ਦਿੱਤੀ ਕਾਂਗਰਸ ਨੇ ਮਾਨਸੇ ਤੋਂ, ਜਿਹੜੀ ਇਹ ਲੂਜ਼ ਕਰ ਗਿਆ। ਦੋਨਾਂ ਦੇ ਉੱਪਰ ਜਿਹੜਾ ਕਿਸਾਨ ਐਜੀਟੇਸ਼ਨ ਸੀ ਉਹਦਾ ਬੜਾ ਇੰਪੈਕਟ ਹੋਇਆ। ਉਸ ਇੰਪੈਕਟ ਤੋਂ ਬਾਅਦ ਇਹ ਫਿਰ ਦੋਨਾਂ ਨੇ ਸੋਚਿਆ ਕਿ ਜਿਹੜਾ ਪੰਜਾਬ ਤੇ ਸਿੱਖ ਕੌਮ ਨਾਲ ਦਿੱਲੀ ਨੇ ਬਹੁਤ ਧੱਕਾ ਕੀਤਾ ਹੈਗਾ।
ਤੇ ਮੂਸੇਵਾਲਾ ਸਾਹਿਬ ਜਦੋਂ ਇਹਨੇ ਗਾਣਾ ਗਾਇਆ ਸੀ ਕਿਸਾਨੀ ਅੰਦੋਲਨ ਦੇ ਵਿੱਚ ਵੀ ਪੰਜਾਬ ਕਸ਼ਮੀਰ ਵਰਗਾ ਨਹੀਂ ਹੈ ਜਿਹਨੂੰ ਤੁਸੀਂ ਧੱਕੇ ਨਾਲ ਦੱਬ ਲੋਗੇ, ਤੇ ਜਦੋਂ ਉਹਨੇ ਹੁਣ ਜਦੋਂ ਕਾਂਗਰਸ ਤੋਂ ਇਲੈਕਸ਼ਨ ਲੜਨ ਤੋਂ ਬਾਅਦ ਕਾਂਗਰਸ ਨੂੰ ਛੱਡਿਆ, ਫਿਰ ਉਹਨੇ ਇੱਕ ਐਸ ਵਾਈ ਐਲ Song ਗਾਇਆ। S Y L Song, S Y L ਜਿਹੜਾ ਕੇਸ ਸੀ, ਬਹੁਤ ਵੱਡਾ ਕੇਸ ਸੀ, ਜਿਹਨੂੰ ਦਰਬਾਰਾ ਸਿੰਘ ਮੁੱਖ ਮੰਤਰੀ ਨੇ ਵਾਪਸੀ ਲੈ ਲਿਆ ਸੀ ਤੇ ਪੰਜਾਬ ਦਾ ਪਾਣੀ ਜਿਹੜਾ ਵਾ ਮੁਫਤ ਦੇ ਭਾਅ ਲੁਟਾਇਆ ਜਾ ਰਿਹਾ ਸੀ। ਇਹ ਉਹ ਦਰਬਾਰਾ ਸਿੰਘ ਹੈ ਜਿਹਦੇ ਦੇ ਪੋਤਰੇ ਨਾਲ ਸਰਦਾਰ ਸੁਖਪਾਲ ਸਿੰਘ ਖਹਿਰਾ, ਜਿਹੜੇ ਪੰਜਾਬ ਦੀ ਵਾਇਸ ਨੇ, ਜਿਨ੍ਹਾਂ ਨੇ ਆਪਦੀ ਕੁੜੀ ਦਾ ਰਿਸ਼ਤਾ ਕੀਤਾ ਹੈ। ਤੇ ਹੁਣ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਉਹ ਤਾਂ ਪੰਜਾਬ ਦੇ ਹੱਕ 'ਚ ਖੜਾ ਸੀ ਮੂਸੇਵਾਲਾ ਸਾਹਿਬ, ਤੇ ਇਹਦੇ ਜਿਹੜਾ ਫਾਦਰ ਦੀ ਜਿਹੜੀ ਹੈਗੀ ਹੈ, ਜੇ ਇਸ ਕਿਸਮ ਦੀ ਉਹਨਾਂ ਦਾ ਪਰਸਨਲ ਵਿਊ ਹੋ ਸਕਦਾ ਉਹਨਾਂ ਨੇ ਕਿੱਥੇ ਜਾਣਾ ਹੈ, ਪਰ ਮੈਂ ਮਹਿਸੂਸ ਕਰਦਾ ਹਾਂ ਕਿ ਜਿਹੜੀ ਸਿੱਧੂ ਮੂਸੇਵਾਲੇ ਦੀ ਲੜਾਈ ਹੈ, ਸਾਰੇ ਪੰਜਾਬ ਨੇ ਲੜੀ ਹੈ।
ਪਰ ਐਡਵੋਕੇਟ ਸਾਹਿਬ, ਮੈਂ ਮੂਸੇਵਾਲੇ ਤੇ ਵੀ ਆਉਣਾ ਚਾਹੁੰਦਾ ਆ। ਚਲੋ ਠੀਕ ਹੈ, ਇੱਥੇ ਸਿੱਧੂ ਮੂਸੇਵਾਲੇ ਦੇ ਪਿਤਾ ਦੀ ਗੱਲ ਕੀਤੀ ਜਾ ਰਹੀ ਹੈ, ਪਰ ਮੂਸੇਵਾਲੇ ਦੀ ਆਈਡੀਓਲੋਜੀ ਨੂੰ ਸਮਝਣਾ ਚਾਹੁੰਦਾ। ਇੱਕ ਪਾਸੇ ਪੰਜਾਬ ਗਾਣੇ ਦਾ ਹੀ ਜ਼ਿਕਰ ਕਰਦਾ, ਉਹਦੀ ਸ਼ੁਰੂਆਤ ਦੇ ਵਿੱਚ ਮੂਸੇਵਾਲਾ ਸ਼ੁਰੂ ਕਰਦਾ ਹੈ, ਸੰਤਾਂ ਦੇ ਹੱਥਾਂ ਵਿੱਚ ਫੜਿਆ ਤੀਰ ਦੇ ਵਰਗਾ ਨਹੀਂ, ਧੱਕੇ ਨਾਲ ਜੇ ਦੱਬ ਲੇਗਾ ਇਹ ਕਸ਼ਮੀਰ ਦੇ ਵਰਗਾ ਨਹੀਂ, ਹੈ ਨਾ? ਇਹ ਲਾਈਨ ਆਉਂਦੀ ਹੈ, ਸੰਤਾਂ ਦਾ ਜ਼ਿਕਰ ਆਉਂਦਾ, ਜਿੱਥੋਂ ਇਹ ਪਤਾ ਲੱਗ ਜਾਂਦਾ ਕਿ ਉਹ ਘੱਟੋ ਘੱਟ ਸੰਤਾਂ ਵੱਲ ਝੁਕਾਅ ਰੱਖਦਾ ਆ। ਪਰ ਦੂਜੇ ਪਾਸੇ ਉਸੇ ਪਾਰਟੀ ਦੇ ਨਾਲ ਜਾ ਰਲਦਾ ਜਿਹੜੀ ਪਾਰਟੀ ਉਸ ਵੇਲੇ ਸੰਤਾਂ ਦੇ ਖਿਲਾਫ ਸੀ ਕਹਿ ਦਈਏ, ਜਾਂ ਫਿਰ ਦੋਨਾਂ ਦੇ ਵਿੱਚ ਟਸਲ ਚੱਲਦੀ ਸੀਗੀ। ਹੁਣ ਇੱਥੇ ਆਈਡੀਓਲੋਜੀ ਕੀ ਹੈ? ਜਾਂ ਤਾਂ ਉਹ ਆਪ ਨਹੀਂ ਕਲੀਅਰ ਹੈਗਾ, ਜਾਂ ਫਿਰ ਉਹ ਇਦਾਂ ਦਿਖਾਣਾ ਚਾਹੁੰਦਾ ਕਿ ਮੈਂ ਤਾਂ ਲੋਕਾਂ ਨਾਲ ਜਿੱਧਰ ਵੱਲ ਨੂੰ ਝੁਕਾ ਜਾਂਦਾ ਉਧਰ ਵੱਲ ਨੂੰ ਜਾਂਦਾ।
ਨਹੀਂ ਜੀ, ਉਹ ਛੋਟੀ ਉਮਰ ਦਾ ਮੁੰਡਾ ਸੀ, ਬਾਪ ਉਹਦਾ ਫੌਜੀ ਸੀ, ਕੋਈ ਵੱਡੇ ਪਰਿਵਾਰ ਦਾ ਤਾਂ ਹੈ ਨਹੀਂ ਸੀ, ਸਧਾਰਨ ਘਰ ਦਾ ਮੁੰਡਾ ਸੀ। ਤੇ ਅਸੀਂ ਵੀ ਰੋਜ਼ ਗੱਲਾਂ ਨੂੰ ਸਮਝ ਰਹੇ ਹਾਂ। ਜਿਉਂ-ਜਿਉਂ ਉਹਨੇ ਰਿਅਲਾਈਜ਼ ਕੀਤਾ ਹੈ, ਜਦੋਂ ਉਹਨੂੰ ਸਮਝ ਆ ਗਈ, ਉਹ ਕਾਂਗਰਸ ਨੂੰ ਛੱਡ ਕੇ ਪਿੱਛੇ ਹਟ ਗਿਆ। ਫਿਰ ਉਹਨੇ ਪੰਜਾਬ ਦੀ ਗੱਲ ਕਰਨੀ ਸ਼ੁਰੂ ਕੀਤੀ ਹੈ, ਸਿੱਖਾਂ ਦੀ ਗੱਲ ਕੀਤੀ ਹੈ, ਫਿਰ ਉਹਨੇ ਸਾਰੇ ਇਸ਼ੂਜ਼ ਤੇ ਸੋਚਣਾ ਸ਼ੁਰੂ ਕੀਤਾ ਹੈ। ਇਹ ਕਾਰਨ ਹੈ ਕਿ ਜਿਹੜੀ ਦਿੱਲੀ ਸਟੇਟ ਹੈ, ਉਹਨੇ ਸਿੱਖਾਂ ਦੀ ਟਾਰਗੇਟ ਕਿਲਿੰਗ ਕੀਤੀ ਹੈ, ਚਾਹੇ ਮੂਸੇਵਾਲਾ ਹੋਏ, ਚਾਹੇ ਦੀਪ ਸਿੱਧੂ ਹੋਏ, ਚਾਹੇ ਹੁਣ ਦੇਖੋ ਭਾਈ ਅਵਤਾਰ ਸਿੰਘ ਖੰਡਾ ਹੈ, ਚਾਹੇ ਉਹ ਭਾਈ ਹਰਦੀਪ ਸਿੰਘ ਨਿੱਝਰ ਹੈ, ਸਾਰਿਆਂ ਨੂੰ ਦਿੱਲੀ ਸਟੇਟ ਨੇ ਟਾਰਗੇਟ ਕੀਤਾ ਹੈ। ਤੇ ਉਹ ਸਰਦਾਰ ਬਖਤੌਰ ਸਿੰਘ ਜਿਹੜੇ ਨੇ, ਉਹਨਾਂ 'ਚ ਮੈਨੂੰ ਲੱਗਦਾ ਕਿ ਜ਼ਰੂਰਤ ਤੇ ਹਿੰਮਤ ਨਹੀਂ ਪੈ ਰਹੀ ਕਿ ਮੈਂ ਸਿੱਧੀ ਗੱਲ ਕਿੱਧਰ ਨੂੰ ਮਾਰਨੀ ਹੈ। ਤੂੰ ਐਵੇਂ ਹੀ ਇੱਧਰ ਉੱਧਰ ਦੀਆਂ ਗੱਲਾਂ ਕੀਤੀਆਂ ਉਹਦਾ ਕੋਈ ਫਾਇਦਾ ਥੋੜਾ ਹੈਗਾ। ਤੇ ਜੇ ਤੇਰਾ ਸੁਪਨਾ ਭਾਈ ਇੱਥੇ ਸਿਆਸਤ ਦੇ ਵਿੱਚ ਐਮਪੀ ਬਣਨ ਦਾ ਸੀ, ਤੇ ਫਿਰ ਖਾਲਸਾ ਪੰਥ ਨੂੰ ਕਹਿ ਦਿੰਦਾ, ਖਾਲਸਾ ਪੰਥ ਨੇ ਆਜ਼ਾਦ ਜਿਤਾ ਕੇ ਭੇਜ ਦੇਣਾ ਸੀ ਬਠਿੰਡੇ ਵਿੱਚੋਂ, ਕਿੱਡੀ ਕੁ ਵੱਡੀ ਗੱਲ ਸੀ। ਤੇ ਇਹ ਇਸ ਗੱਲ ਨੇ ਜਿਹੜਾ ਵਾ ਪੰਜਾਬ ਦੇ ਵਿੱਚ ਲੋਕਾਂ ਨੂੰ ਬਹੁਤ ਡਿਸਪਾਇੰਟ ਕੀਤਾ ਹੈ ਕਿ ਤੁਹਾਡੇ ਕੋਲ ਰੈਸ਼ਨਲੀ ਕੋਈ ਲੌਜਿਕ ਹੀ ਨਹੀਂ ਹੈਗਾ। ਕਾਤਲ ਦੇ ਨਾਲ ਖੜੇ ਹੋ ਕੇ, ਜਿਹੜੀ ਜਮਾਤ ਕਾਤਲ ਹੈ ਉਹ ਤੁਹਾਨੂੰ ਇਨਸਾਫ ਕਿਵੇਂ ਦੇ ਸਕਦੀ ਹੈ? ਕਿ ਉਹਨਾਂ ਨੇ ਸਿੱਖਾਂ ਨੂੰ ਇਨਸਾਫ ਦਿੱਤਾ ਹੈਗਾ?
ਨਹੀਂ, ਕੀ ਫਿਰ ਇਹ ਮਤਲਬ ਕਿ ਮੰਨ ਲਈਏ ਕਿ ਇਕੱਲਾ ਸਿਰਫ ਐਮਪੀ ਦੀ ਕੁਰਸੀ ਉਹਨਾਂ ਨੂੰ ਦਿਖਦੀ ਪਈ ਹੈ ਤਾਂ ਕਰਕੇ ਇਹਦੇ ਬਿਆਨ ਦੇ ਰਹੇ ਆ?
ਦੇਖੋ ਜੀ, ਇਹ ਤਾਂ ਉਹੀ ਦੱਸ ਸਕਦੇ ਨੇ ਵੀ ਉਹਨਾਂ ਨੇ ਇਸ ਕਿਸਮ ਦੀਆਂ ਸਟੇਟਮੈਂਟਸ ਕਿਉਂ ਦੇ ਰਹੇ ਨੇ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ ਚਾਹੁੰਦਾ ਹਾਂ ਕਿ ਮੈਂ ਦੋ ਹਜ਼ਾਰ ਤਿੰਨ ਚ ਜਦੋਂ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਨੇ ਡਿਸਪੇਰੈਂਸਸ ਦਾ ਆਰਡਰ ਕੀਤਾ ਸੀ ਤਰਨਤਾਰਨ ਦੇ ਵਿੱਚ, ਜਿਹੜੀਆਂ ਅਣਪਛਾਤੀਆਂ ਲਾਸ਼ਾਂ ਦਾ ਮੁੱਦਾ ਸੀ, ਉਦੋਂ ਮੈਂ ਕਾਫੀ ਲੋਕਾਂ ਨੂੰ ਦੇਖਿਆ ਹੈ ਕਿ ਜਿਹੜੇ ਸਿੱਖ ਸੰਘਰਸ਼ ਦੇ ਵਿੱਚ ਮੁੰਡੇ ਸ਼ਹੀਦ ਹੋਏ ਨੇ, ਬਹੁਤੇ ਪਰਿਵਾਰ ਤਾਂ ਮੁੰਡਿਆਂ ਨਾਲ ਸਹਿਮਤ ਵੀ ਨਹੀਂ ਸੀ। ਮੁੰਡਿਆਂ ਦੀ ਆਪ ਦੀ ਸੋਚ ਸੀ, ਪਰਿਵਾਰ ਦੀ ਆਪ ਦੀ ਸੋਚ ਹੈ। ਇੱਥੇ ਵੀ ਮੈਨੂੰ ਲੱਗਦਾ ਹੈ ਕਿ ਮੂਸੇਵਾਲੇ ਦੀ ਆਪ ਦੀ ਸੋਚ ਸੀ, ਸਰਦਾਰ ਬਲਕੌਰ ਸਿੰਘ ਦੀ ਬਾਪ ਦੀ ਆਪ ਦੀ ਸੋਚ ਹੈਗੀ ਹੈ। ਸੋ ਕਿਤੇ ਤੇ ਕਿਤੇ ਦੋਨਾਂ ਦੀ ਸੋਚ 'ਚ ਮੈਨੂੰ ਡਿਫਰੈਂਸ ਨਜ਼ਰ ਆ ਰਿਹਾ ਹੈ।
ਪਰ ਹੁਣ ਉਹੀ ਪੁੱਤ ਦਾ ਜਿਹੜਾ ਫੇਮ ਹੈ ਉਹ ਕਿਤੇ ਨਾ ਕਿਤੇ ਕੰਮ ਆ ਰਿਹਾ ਹੈ, ਕਿਤੇ ਐਮਪੀ ਦੀ ਸੀਟ ਮਿਲ ਜਾਵੇ ਤੇ ਗਾਂਹ ਦਾ ਸਿਆਸੀ ਸਫ਼ਰ ਸ਼ੁਰੂ ਹੋ ਜੇ।
ਦੇਖੋ, ਉਹ ਤਾਂ ਉਹਨਾਂ ਨੂੰ ਹੈਗਾ, ਉਹਨਾਂ ਨੇ ਲੜਨਾ ਕੀ ਕਰਨਾ ਹੈ ਉਹਨਾਂ ਦੀ ਮਰਜ਼ੀ ਹੈਗੀ ਹੈ, ਪਰ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਲੋਕ ਇਸ ਸੱਦੇ ਦੇ ਮਗਰ ਤੁਰਨਗੇ।
ਅੱਛਾ, ਸਿਆਸੀ ਸਮੀਕਰਨ ਹੋਰ ਵੀ ਚੱਲ ਰਹੇ ਨੇ ਐਡਵੋਕੇਟ ਸਾਹਿਬ, ਜੋ ਚੀਜ਼ਾਂ ਵਾਪਰ ਰਹੀਆਂ। ਮੈਂ ਪੰਥਕ ਇਕਾਈ ਤੇ ਵੀ ਆਉਣਾ ਚਾਹੁੰਦਾ, ਸ਼੍ਰੋਮਣੀ ਅਕਾਲੀ ਦਲ ਤੇ ਆਉਣਾ ਚਾਹੁੰਦਾ, ਜੋ ਸਮੀਕਰਨ ਉਧਰਲੇ ਚੱਲਦੇ ਪਏ, ਕਿਉਂਕਿ ਉਹ ਅਚਾਨਕ ਹੁਣ ਕੇਂਦਰ ਦੀ ਸਰਕਾਰ ਤੋਂ ਅਲੱਗਾ ਹੋ ਗਏ ਨੇ। ਪਹਿਲਾਂ ਤਾਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਹੁੰਦੇ ਸੀ, ਹੁਣ ਬਿਆਨਾਂ ਦੇ ਵਿੱਚ ਸ਼ਰੇਆਮ ਮੋਦੀ ਮੋਦੀ ਚੱਲਦਾ ਪਿਆ। ਇਹ ਕਿਸ ਤਰ੍ਹਾਂ ਦਾ ਪਰਿਵਰਤਨ ਦੇਖਦੇ ਪਏ ਹੋ ਤੁਸੀਂ?
ਦੇਖੋ, ਮੈਂ ਬੜਾ ਸਪਸ਼ਟ ਹੈ, ਮੈਂ ਦੋ ਹਜ਼ਾਰ ਦੇ ਵਿੱਚ ਗੱਲ ਕੀਤੀ ਸੀ ਜਦੋਂ ਉੱਨੀ ਸੌ ਨੜਿਨਵੇਂ ਦੇ ਵਿੱਚ ਤਿੰਨ ਸੌ ਸਾਲਾ ਮਨਾਇਆ ਅਨੰਦਪੁਰ ਸਾਹਿਬ 'ਚ, ਇੱਕ ਸੌ ਕਰੋੜ ਦੀ ਗ੍ਰਾਂਟ ਆਈ ਹੈ ਜਿਹਦੇ 'ਚ ਪੰਜਾਹ ਪੈਸੇ, ਪੰਜਾਹ ਪਰਸੈਂਟ, ਪੰਜਾਹ ਕਰੋੜ ਅਕਾਲੀਆਂ ਨੇ ਪ੍ਰਚਾਰ ਦੇ ਨਾਂ ਤੇ ਖੁਰਦ-ਬੁਰਦ ਕਰ ਲਿਆ। ਆਰਐਸਐਸ ਨੇ ਉਸ ਪੰਜਾਹ ਕਰੋੜ ਰੁਪਏ ਨੂੰ ਪਿੰਡ-ਪਿੰਡ, ਗਲੀ-ਗਲੀ ਤੱਕ ਆਰਐਸਐਸ ਨੂੰ ਲਿਜਾਣ ਲਈ ਖਰਚ ਕੀਤਾ। ਉਹਨਾਂ ਨੇ ਉਸ ਪੰਜਾਹ ਕਰੋੜ ਨਾਲ ਸਿੱਖਾਂ ਦੇ ਵਿੱਚ ਦਸਮ ਗ੍ਰੰਥ ਦਾ ਵਿਵਾਦ ਪੈਦਾ ਕੀਤਾ। ਮੈਂ ਉਦੋਂ ਕਿਹਾ ਸੀ ਕਿ ਜਿਹੜੀ ਦਿੱਲੀ ਸਟੇਟ ਹੈ ਬਹੁਤ ਖਤਰਨਾਕ ਹੈ। ਦਿੱਲੀ ਨੂੰ ਪਤਾ ਹੈ ਕਿ ਜਿਹੜੇ ਅਕਾਲੀ ਜ਼ੇਬ ਕਤਰੇ ਨੇ, ਤੇ ਜ਼ੇਬ ਕਤਰੇ ਨੂੰ ਅੱਜ ਨਹੀਂ ਫੜਾਂਗੇ, ਦਸ ਵੀਹ ਸਾਲ ਬਾਅਦ ਫੜ ਲਵਾਂਗੇ। ਹੁਣ ਜਿਹੜਾ ਤੁਸੀਂ ਵੇਖੋ ਕਿ ਉਹਨਾਂ ਨੇ ਅਕਾਲੀ ਦਲ ਰਾਹੀਂ ਸਿੱਖਾਂ ਦੇ ਵਿੱਚ ਐਂਟਰ ਕਰ ਗਈ ਆਰਐਸਐਸ, ਰਾਸ਼ਟਰੀ ਸਿੱਖ ਸੰਗਤ ਐਂਟਰ ਕਰ ਗਈ। ਤੇ ਇੱਥੇ ਇੱਕ ਬੜਾ ਯੂਨੀਕ ਫਰਕ ਹੈਗਾ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਵੇਖੋ ਤੀਹ ਪੈਂਤੀ ਪਰਸੈਂਟ ਮੁਸਲਮਾਨਾਂ ਦੀ ਆਬਾਦੀ ਹੈ, ਪਰ ਮੁਸਲਮਾਨਾਂ ਦੀ ਕੋਈ ਵੀ ਆਪ ਦੀ ਰਾਜਨੀਤਿਕ ਪਾਰਟੀ ਨਹੀਂ ਹੈਗੀ, ਉਹਨਾਂ ਦੀ ਵੌਇਸ ਕਿਤੇ ਰੇਜ਼ ਨਹੀਂ ਹੁੰਦੀ। ਉਹਨਾਂ ਨੂੰ ਗੁਜਰਾਤ 'ਚ ਮਾਰ ਪਈ ਹੈ, ਉਹਨਾਂ ਨੂੰ ਕਸ਼ਮੀਰ 'ਚ ਪਈ ਹੈ, ਉਹਨਾਂ ਨੂੰ ਬੰਬੇ 'ਚ ਮਾਰ ਪਈ ਹੈ, ਪਰ ਮੁਸਲਮਾਨਾਂ ਨੂੰ ਅਸਾਮ 'ਚ ਮਾਰ ਪਈ ਹੈ, ਉਹਨਾਂ ਦੀ ਆਵਾਜ਼ ਉਠਾਉਣ ਵਾਲਾ ਕੋਈ ਨਹੀਂ। ਐਵੇਂ ਜਿਹੜੇ ਕ੍ਰਿਸਚੀਅਨਸ ਨੇ ਉਹ ਸਾਡੇ ਤੋਂ ਵੱਧ ਦੋ ਪਰਸੈਂਟ ਦੇ ਕਰੀਬ ਨੇ। ਈਸਾਈਆਂ ਦੀ ਵੀ ਕੋਈ ਵੀ ਰਾਜਨੀਤਿਕ ਪਾਰਟੀ ਨਹੀਂ ਹੈ, ਇਕੱਲੇ ਸਿੱਖਾਂ ਦੀ ਇੱਕ ਰਾਜਨੀਤਿਕ ਪਾਰਟੀ ਸੀ ਅਕਾਲੀ ਦਲ। ਤੇ ਦਿੱਲੀ ਨੇ ਬੜੇ ਪਲਾਨਡ ਵੇ ਨਾਲ, ਕਨਸਪੀਰੇਸੀ ਨਾਲ, ਇੱਕ ਇੱਥੋਂ ਦੇ ਪਰਿਵਾਰ ਨੂੰ ਬਰਾਈਬ ਕਰਕੇ ਪੋਲੀਟੀਕਲੀ ਪਹਿਲੇ ਤੇ ਅਕਾਲੀ ਦਲ ਦੇ ਵਿੱਚੋਂ ਜਿਹੜੀ ਸਪਿਰਿਟ ਸੀ, ਜਿਹੜੇ ਮੁੱਦੇ ਸੀ, ਉਹ ਗਾਇਬ ਕੀਤੇ। ਅਕਾਲੀ ਦਲ ਨੂੰ ਪੰਜਾਬ ਦੀ ਪਾਰਟੀ ਬਣਾ ਦਿੱਤਾ ਹੈ। ਜਿਹੜਾ ਅਕਾਲੀ ਦਲ ਉੱਨੀ ਸੌ ਵੀਹ ਚ ਬਣਿਆ ਹੈ, ਉਹਦੇ ਚ ਜਦੋਂ ਵੀ ਕੋਈ ਅਕਾਲੀ ਦਲ ਦਾ ਮੈਂਬਰ ਬਣਦਾ, ਉਹਦਾ ਕਨਸਟੀਟਿਊਸ਼ਨ ਸੀ ਕਿ ਉਹਨੂੰ ਜਪਜੀ ਸਾਹਿਬ ਦਾ, ਪੰਜ ਬਾਣੀਆਂ ਦਾ ਪਾਠ ਆਉਣਾ ਚਾਹੀਦਾ ਹੈ, ਉਹ ਪਤਿਤ ਨਾ ਹੋਏ। ਇਹਨਾਂ ਨੇ ਉਹ ਸਾਰੀਆਂ ਗੱਲਾਂ ਹੌਲੀ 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 ਖਤਮ ਕਰ ਦਿੱਤੀਆਂ। ਤੇ ਅੱਜ ਜਿਹੜੀ ਦਿੱਲੀ ਹੈ ਉਹਦਾ ਏਮ ਹੈਗਾ ਕਿ ਪੰਜਾਬ ਦੇ ਵਿੱਚ ਆਪਾਂ ਸਿੱਖਾਂ ਦੀ ਜਿਹੜੀ ਰਾਜਨੀਤਿਕ ਧਿਰ ਹੈ ਅਕਾਲੀ ਦਲ, ਉਹਨੂੰ ਖਤਮ ਕਰ ਦਈਏ।
ਤੇ ਜਦੋਂ ਤੁਹਾਡਾ ਪਾਰਲੀਮੈਂਟ 'ਚ ਗੱਲ ਕਰਨ ਵਾਲਾ ਬੰਦਾ ਹੀ ਨਹੀਂ ਹੋਏਗਾ, ਤੁਸੀਂ ਟੱਕਰਾਂ ਮਾਰਦੇ ਰਹੋ, ਤੁਹਾਨੂੰ ਕੀ ਫਰਕ ਹੈਗਾ? ਸੋ ਇਹ ਬੜੀ ਡੀਪ ਕਨਸਪੀਰੇਸੀ ਹੈ, ਸਿੱਖ ਕੌਮ ਨੂੰ ਸਮਝਣ ਦੀ ਲੋੜ ਹੈਗੀ ਹੈ।
ਅੱਛਾ, ਤੁਸੀਂ ਇੱਕ ਜ਼ਿਕਰ ਕੀਤਾ ਸੀ, ਕਹਿੰਦੇ ਕਿ ਖੁਰਦ-ਬੁਰਦ ਕੀਤੇ ਪੈਸੇ ਤੇ ਉਹਨਾਂ ਪੈਸਿਆਂ ਦੇ ਨਾਲ ਆਰਐਸਐਸ ਨੇ ਆਪਣਾ ਏਜੰਡਾ ਸ਼ੁਰੂ ਕਰ ਲਿਆ। ਹੁਣ ਮੈਨੂੰ ਆਹ ਸਮਝਾਓ ਕਿ ਉਹ ਜਿਹੜੇ ਪੈਸੇ, ਉਹ ਕਰੋੜਾਂ ਰੁਪਏ ਜਿਹੜੇ ਖੁਰਦ-ਬੁਰਦ ਹੋਏ ਨੇ, ਉਹ ਆਰਐਸਐਸ ਕੋਲ ਕਿਵੇਂ ਪਹੁੰਚੇ?
ਦੇਖੋ, ਸੌ ਕਰੋੜ ਰੁਪਈਆ ਉਦੋਂ ਮਿਲਿਆ ਸੀ ਪ੍ਰਚਾਰ ਦੇ ਨਾਂ ਤੇ, ਉਦੋਂ ਪੰਜਾਹ ਪੰਜਾਹ ਪਰਸੈਂਟ ਪੰਜਾਹ ਪਰਸੈਂਟ ਆਰਐਸਐਸ ਨੇ ਪਿਕ ਕਰ ਲਿਆ, ਪੰਜਾਹ ਪਰਸੈਂਟ ਇਹਨਾਂ ਕੋਲ ਚਲਾ ਗਿਆ। ਸੋ ਤੁਹਾਨੂੰ ਪਤਾ ਹੀ ਹੈ ਕਾਗਜ਼ਾਂ 'ਚ ਪ੍ਰੋਜੈਕਟਾਂ ਨੂੰ ਕਿਵੇਂ ਦਰਸਾਇਆ ਜਾਂਦਾ ਹੈ। ਤੇ ਆਰਐਸਐਸ ਜਿਹੜੀ ਹੈ, ਹੁਣ ਜਿਹੜਾ ਇਹਨਾਂ ਦਾ ਆਰਐਸਐਸ ਦੇ ਖਿਲਾਫ ਤਾਂ ਗਏ ਨਹੀਂ, ਕਿਉਂਕਿ ਆਰਐਸਐਸ ਨੇ ਇਹਨਾਂ ਦੀ ਸਾਹ ਰਗ ਨੂੰ ਹੱਥ ਪਾ ਲਿਆ ਹੈ। ਜਿੰਨੇ ਵੀ ਵੱਡੇ ਅਕਾਲੀ ਸੀ, ਉਹਨਾਂ ਨੂੰ ਇਹਨਾਂ ਨੇ ਆਪ ਦੇ ਵਿੱਚ ਰਲਾ ਲਿਆ ਹੈ। ਉਹਨਾਂ ਨੂੰ ਬਰਾਈਬ ਕਰਦੇ ਰਹੇ ਨੇ ਪਿਛਲੇ ਪੱਚੀ ਤੀਹ ਸਾਲ ਤੋਂ, ਪੋਲੀਟੀਕਲੀ ਉਹਨਾਂ ਦੇ ਕੰਮ ਕਰਦੇ ਸੀ। ਅੱਜ ਉਹ ਅਕਾਲੀ ਸੁਖਬੀਰ ਨੂੰ ਛੱਡ ਕੇ ਬੀਜੇਪੀ 'ਚ ਚਲੇ ਗਏ ਨੇ। ਹੁਣ ਇਹਨਾਂ ਦਾ ਵਿਰੋਧ ਕਰਨਾ ਇੰਨਾ ਕੁ ਤਾਂ ਬਣਦਾ ਹੀ ਹੈ।
ਇਹ ਜੋ ਹਾਲਾਤ ਨੇ, ਐ ਨਹੀਂ ਲੱਗਦਾ ਕਿ ਇੱਕ ਟਾਈਮ ਆਊਗਾ ਸੁਖਬੀਰ ਬਾਦਲ ਵੀ ਕਦੇ ਭਾਜਪਾ ਦਾ ਪੱਲਾ ਫੜ ਲੈਣ ਕਿਤੇ?
ਇਹ ਤਾਂ ਹੁਣ ਸੁਖਬੀਰ ਸਿੰਘ ਬਾਦਲ ਦੱਸ ਸਕਦਾ ਹੈ ਕੀ ਫਰਕ ਹੈ ਜੀ। ਉੱਥੇ ਕਈ ਲੋਕ ਐਵੇਂ ਪਾਰਟੀਆਂ ਛੱਡ ਕੇ ਗਏ ਵੀ ਨੇ। ਹਾਂਜੀ।
ਬਿਲਕੁਲ। ਅੱਛਾ, ਮੂਸੇ ਵਾਲੇ ਬਾਰੇ ਆਪਾਂ ਜ਼ਿਕਰ ਕਰਦੇ ਪਏ ਸੀ, ਮੈਂ ਉਹ ਵੀ ਤੁਹਾਡੇ ਨਾਲ ਇੱਕ ਜ਼ਿਕਰ ਕਰਨਾ ਚਾਹੁੰਦਾ ਹਾਂ। ਫਿਲਹਾਲ ਪਰਿਵਾਰ ਨੇ ਭਾਵੇਂ ਜ਼ਰੂਰ ਇਹ ਓਪਨਲੀ ਆਖਿਆ ਆ ਕਿ ਅਸੀਂ ਕਾਂਗਰਸ ਦੇ ਨਾਲ ਹੈਗੇ ਆ, ਪਰ ਕਾਂਗਰਸ ਦੇ ਨਾਲ ਹੋਣ ਦਾ ਮਤਲਬ ਤੁਸੀਂ ਐਕਸਪਲੇਨ ਕੀਤਾ। ਹੁਣ ਪਰਿਵਾਰ ਦੀਆਂ ਗੱਲਾਂ ਫੈਨਸ ਤੱਕ ਜਾਂਦੀਆਂ ਨੇ, ਫੈਨਸ ਆਪਣੇ ਹਿਸਾਬ ਨਾਲ ਸੋਚਦੇ ਪਏ ਨੇ। ਤੁਸੀਂ ਕੀ ਸੋਚਦੇ ਹੋ ਕਿ ਇਹਦਾ ਕੀ ਇਨਫਲੂਐਂਸ ਹੋ ਸਕਦਾ ਪੰਜਾਬ ਦੇ ਉੱਤੇ ਖਾਸ ਕਰਕੇ?
ਦੇਖੋ, ਇਹਦਾ ਕੋਈ ਇਨਫਲੂਐਂਸ ਨਹੀਂ ਹੋਣਾ ਹੈਗਾ। ਲੋਕਾਂ ਨੇ ਦੇਖ ਲਿਆ ਕਿ ਬੰਦਾ ਕੋਈ ਲੌਜੀਕਲ ਗੱਲ ਨਹੀਂ ਕਰ ਰਿਹਾ ਹੈਗਾ, ਸੋ ਇਹਦਾ ਮੈਨੂੰ ਨਹੀਂ ਲੱਗਦਾ ਕੋਈ ਇੰਪੈਕਟ ਹੋਊਗਾ।
ਨਹੀਂ, ਉਹਨਾਂ ਦੇ ਜਿਹੜੇ ਯੰਗ ਫੈਨਸ ਨੇ, ਉਹਨਾਂ ਉਹ ਤਾਂ ਹਜੂਮ ਲਾ ਲਾ ਕੇ ਆਉਂਦੇ ਨੇ ਜਦੋਂ ਮੂਸੇ ਵਾਲੇ ਦੇ ਪਿਤਾ ਕਿਤੇ ਵੀ ਸ਼ੋਅ ਕਰਦੇ ਆ, ਆਉਂਦੇ ਆ।
ਦੇਖੋ, ਮੂਸੇਵਾਲੇ ਨੂੰ ਪਿਆਰ ਕਰਦੇ ਸੀ ਉਹ, ਮੂਸੇਵਾਲੇ ਨੂੰ ਪਿਆਰ ਦੇ ਵਿੱਚ ਆਉਂਦੇ ਨੇ। ਇਹ ਉਹੀ ਲੋਕ ਨੇ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਵੀ ਪਿਆਰ ਕਰਦੇ ਨੇ, ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੀ ਪਿਆਰ ਕਰਦੇ ਨੇ। ਉਹਨਾਂ ਦੀ ਗਾਈਡਿੰਗ ਸਪਿਰਿਟ ਜਿੰਨੇ ਸਿੱਖ ਯੋਧੇ ਸਾਰੇ ਹੈਗੇ ਨੇ, ਉਹ ਦੀਪ ਸਿੱਧੂ ਨੂੰ ਵੀ ਪਿਆਰ ਕਰਦੇ ਨੇ। ਸੋ ਉਹ ਕੋਈ ਬਹੁਤਾ ਵੱਡਾ ਨਹੀਂ ਹੈਗਾ, ਮਤਲਬ ਉਹ ਤਾਂ ਮੂਸੇਵਾਲੇ ਦਾ ਜਿਹੜਾ ਜਿਹੜਾ ਬੜਾ ਬਰੂਟਲ ਮਰਡਰ ਹੋਇਆ, ਉਹਦੇ ਕਰਕੇ ਲੋਕ ਸਿੰਪਥੀ ਦੇ ਤੌਰ ਤੇ ਨਾਲ ਹੈਗੇ ਨੇ ਜੀ।
ਬਰੂਟਲ ਮਰਡਰ ਦੇ ਉੱਤੇ ਵੀ ਆਉਂਦੇ ਆ। ਐਕਚੁਅਲੀ ਮੈਂ ਜਾਣਨਾ ਚਾਹੁੰਦਾ ਤੁਹਾਡੇ ਕੋਲੋਂ, ਤੁਸੀਂ ਇਦਾਂ ਦੇ ਮਰਡਰਸ ਦੇ ਕੇਸ ਬਹੁਤ ਦੇਖੇ ਹੋਣਗੇ ਇਸ ਤੋਂ ਪਹਿਲਾਂ ਵੀ, ਜਾਂ ਜਿਹੜੇ ਆਪਣੇ ਕੌਮ ਦੇ ਵਿੱਚ ਮਰਡਰਸ ਹੋਏ ਨੇ ਉਹਨਾਂ ਦੇ ਕੇਸਸ ਦੇਖੇ ਨੇ, ਉਹਨਾਂ ਨੂੰ ਲੈ ਕੇ ਜੇ ਆਪਾਂ ਇਹਦਾ ਕੰਪੈਰੀਜ਼ਨ ਕਰੀਏ, ਚਲੋ ਇਹ ਉਹਨੇ ਉਹਨੇ ਉਸ ਲੈਵਲ ਦਾ ਨਹੀਂ ਮੰਨਿਆ ਜਾ ਸਕਦਾ, ਪਰ ਤਾਂ ਵੀ ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਜਾ ਕੇ ਇਹਦੀ ਢੋਈ ਲੱਗੇਗੀ ਜਾਂ ਫਿਰ ਇਹਦੇ ਵਿੱਚ ਇਨਸਾਫ ਕਿਤੇ ਨਾ ਕਿਤੇ ਕੁਝ ਮਿਲ ਸਕਦਾ, ਕੁਝ ਪਤਾ ਹੀ ਲੱਗ ਜਾਵੇ?
ਦੇਖੋ, ਇਹ ਬੜੀ ਪਲੈਨ ਕਨਸਪੀਰੇਸੀ ਹੈ। ਬੀਇੰਗ ਲਾਇਰ, ਹੁਣ ਜਿਹੜਾ ਹਰਦੀਪ ਸਿੰਘ ਨਿੱਜਰ ਹੈ, ਉਹਨੂੰ ਵੀ ਇਹਨਾਂ ਨੇ ਜੋੜ ਦਿੱਤਾ। ਇੱਕ ਉਹ ਕਾਂਸਟੇਬਲ ਦਾ ਮੁੰਡਾ ਬਿਸ਼ਨੋਈ ਜਿਹੜਾ ਜੇਲ੍ਹ 'ਚ ਹੈਗਾ ਤਿਹਾੜ 'ਚ, ਉਹਨੂੰ ਇਹਨਾਂ ਨੇ ਮੂਸੇਵਾਲੇ ਦੇ ਕਤਲ ਨਾਲ ਵੀ ਕਨੈਕਟ ਕਰ ਦਿੱਤਾ ਹੈ।
ਹੂੰ
ਨੰਬਰ ਆਫ ਬਲਾਈਂਡ ਜਿਹੜੇ ਕੇਸਸ ਨੇ ਉਹ ਤੇ ਪਾਈ ਜਾ ਰਹੇ ਨੇ। ਹੁੰਦਾ ਕੀ ਹੈ, ਸਟੇਟ ਹੌਲੀ ਹੌਲੀ ਇਹੋ ਜਿਹੇ ਬੰਦੇ ਨੂੰ ਜੇਲ੍ਹ 'ਚ ਹੀ ਮਰਵਾ ਦਿੰਦੀ ਹੈ। ਉਹ ਜਿਹੜੀਆਂ ਸਾਰੀਆਂ ਸਟੋਰੀਆਂ ਨੇ ਲੋਕਾਂ ਨੂੰ ਧਿਆਨ ਡਿਵਰਟ ਕਰ ਦਿੰਦੇ ਨੇ ਵੀ it's deep state the role ਨਹੀਂ ਹੈਗਾ, ਪਰ ਅਸੀਂ ਮਹਿਸੂਸ ਕਰਦੇ ਹਾਂ ਵੀ ਇਹ ਡੀਪ ਸਟੇਟ ਨੇ ਮਰਡਰ ਕੀਤੇ ਹੈਗੇ ਨੇ।
ਸਿੱਧੂ ਮੂਸੇਵਾਲੇ ਦਾ?
ਹਾਂਜੀ।
ਪਰ ਕੀ ਕੀ ਫਾਇਦਾ ਕੀ ਹੋ ਸਕਦਾ ਡੀਪ ਸਟੇਟ ਦਾ ਇਹਦੇ ਵਿੱਚ?
ਕਿਉਂਕਿ ਮੂਸੇਵਾਲੇ ਸਾਹਿਬ ਨੇ ਜਿਹੜੀ ਸਿੱਖਾਂ ਦੀ ਗੱਲ ਕਰਨੀ ਸ਼ੁਰੂ ਕਰਤੀ ਸੀ, ਸੰਤ ਜਰਨੈਲ ਸਿੰਘ ਦੀ ਗੱਲ ਕਰਦਾ ਸੀ, ਫਿਰ ਉਹਨੇ ਪਾਣੀਆਂ ਦੀ ਗੱਲ ਕੀਤੀ ਹੈ। ਦੇਖੋ, ਇੱਕ ਐਸ ਵਾਈ ਐਲ Song ਹੀ ਦੇਖੋ ਕਿੰਨੇ ਕਰੋੜਾਂ ਲੋਕਾਂ 'ਚ ਚਲਾ ਗਿਆ ਕੁਝ ਘੰਟਿਆਂ ਦੇ ਵਿੱਚ। ਸੋ ਸਟੇਟ ਨੂੰ ਲੱਗਿਆ ਕਿ ਜਿਹੜੇ ਨਵੇਂ ਗਰੂਮ ਹੋ ਰਹੇ ਮੁੰਡੇ ਨੇ, ਚਾਹੇ ਦੀਪ ਹੈ, ਚਾਹੇ ਇਹ ਮੂਸੇਵਾਲਾ ਸੀ ਸ਼ੁਭਦੀਪ, ਇਹਨਾਂ ਨੂੰ ਆਪਾਂ ਜਿਹੜਾ ਖੜੇ ਹੋਣ ਤੋਂ ਪਹਿਲੇ ਹੀ ਇਹਨਾਂ ਨੂੰ ਮਾਰ ਦਈਏ ਸੋ that ਕਿ ਲੋਕਾਂ ਦੇ ਵਿੱਚ ਇਹ ਆਪਦਾ ਬੇਸ ਨਾ ਬਣਾ ਸਕਣ।
ਐਡਵੋਕੇਟ ਸਾਹਿਬ, ਇੱਕ ਨੈਰੇਟਿਵ ਤਾਂ ਇਹ ਵੀ ਖੜਦਾ ਆ, ਕਹਿੰਦੇ ਕਿ ਜਦੋਂ ਇਦਾਂ ਦੀ ਕਰਾਊਡ ਇਕੱਠੀ ਹੁੰਦੀ ਹੈ, ਖੜਦੀ ਹੈ, ਇਹਨਾਂ ਨੂੰ ਸਪੈਸ਼ਲੀ ਲਿਆਇਆ ਜਾਂਦਾ ਤਾਂ ਕਿ ਪੋਲਰਾਈਜ਼ ਕੀਤਾ ਜਾ ਸਕੇ, ਜਿੰਨੇ ਵੱਧ ਵੋਟਰ ਦੀ ਇੱਕ ਪਾਸੇ ਕੀਤੇ ਜਾ ਸਕਣ ਉਹ ਕੀਤੇ ਜਾਣ। ਪਰ ਜੇ ਤਾਂ ਹੁਣ ਇਹ ਸਿਚੁਏਸ਼ਨ ਹੈਗੀ ਹੈ, ਫਿਰ ਤਾਂ ਮੈਨੂੰ ਲੱਗਦਾ ਸਟੇਟ ਦੀ ਕਨਸਪੀਰੇਸੀ ਕੁਝ ਹੋ ਰਹੀ ਹੈ।
ਨਹੀਂ ਜੀ, ਪੋਲਰਾਈਜ਼ ਵਾਲੀ ਗੱਲ ਨਹੀਂ ਸੀ ਜੀ, ਉਹਨਾਂ ਦੀ ਗੱਲ ਵਿੱਚ ਜਾਨ ਸੀ। ਜਦੋਂ ਉਹਨਾਂ ਨੇ ਗੱਲ ਕੀਤੀ ਹੈ, ਉਹਨਾਂ ਨੇ ਪੰਜਾਬ ਦੇ ਇਸ਼ੂਜ਼ ਦੀ ਗੱਲ ਕੀਤੀ ਹੈ, ਸਿੱਖਾਂ ਦੇ ਖਿਲਾਫ ਇਨਜਸਟਿਸ ਦੀ ਗੱਲ ਕੀਤੀ ਹੈ, ਤੇ ਸਟੇਟ ਇਵੇਂ ਕਿਸਮ ਦੀਆਂ ਕਈ ਵਾਰੀ ਕਰਦੀ ਵੀ ਹੈਗੀ ਹੈ। ਪਿਛਲੇ ਚਾਲੀ ਪੰਤਾਲੀ ਸਾਲ ਦੀ ਹਿਸਟਰੀ 'ਚ ਨੰਬਰ ਆਫ ਲੋਕ ਲੈ ਕੇ ਆਏ ਨੇ। ਇੱਕ ਦਾ ਓਪਨ ਸੀਕ੍ਰੇਟ ਕਿਤਾਬ ਹੈ ਐਮ ਕੇ ਧਰ ਦੀ, ਉਹਨੇ ਬੜਾ ਕੁਝ ਐਕਸਪਲੇਨ ਕੀਤਾ ਹੈ, ਕਈ ਲੀਡਰਾਂ ਨੂੰ ਉਹਨੇ ਐਕਸਪੋਜ਼ ਕੀਤਾ ਹੈਗਾ। ਉਹ ਤਾਂ ਸੈਂਟਰ ਤਾਂ ਐਫਰਟ ਕਰਦਾ ਹੀ ਹੈਗਾ ਜੀ।
ਅੱਛਾ, ਸਿੱਧੂ ਮੂਸੇਵਾਲੇ ਦੀ ਗੱਲ ਚੱਲੀ ਹੈ, ਦੀਪ ਸਿੱਧੂ ਦੀ ਗੱਲ ਚੱਲੀ ਹੈ, ਮੈਂ ਅੰਮ੍ਰਿਤਪਾਲ ਦੀ ਗੱਲ ਵੀ ਕਰਨਾ ਚਾਹੁੰਦਾ ਹਾਂ। ਖਡੂਰ ਸਾਹਿਬ ਹਲਕੇ ਤੋਂ ਸੀਟ ਲੜਦੇ ਪਏ ਨੇ, ਜੋ ਸਮੀਕਰਨ ਨੇ ਤੁਸੀਂ ਜਾਣਦੇ ਹੋ, ਹਰ ਕੋਈ ਜਾਣਦਾ ਆ। ਸਭ ਤੋਂ ਪਹਿਲਾਂ ਤਾਂ ਮੈਂ ਆਹੀ ਪੁੱਛਣਾ ਚਾਹੁੰਦਾ, ਤੁਹਾਨੂੰ ਕੀ ਲੱਗਦਾ ਆ ਉਹਨਾਂ ਦਾ ਉੱਥੇ ਉਤਰਨਾ ਔਰ ਉੱਥੇ ਇਸ ਤਰ੍ਹਾਂ ਦੇ ਸਮੀਕਰਨ ਬਣਨਾ, ਕਿਵੇਂ ਦੇਖ ਰਹੇ ਹੋ ਉਹਨਾਂ ਚੀਜ਼ਾਂ ਨੂੰ?
ਦੇਖੋ, ਪਹਿਲੇ ਤੇ ਮੈਂ ਜੇਲ੍ਹ 'ਚ ਮਿਲਦਾ ਰਿਹਾ ਉਦੋਂ ਤੇ ਅੰਮ੍ਰਿਤਪਾਲ ਕਹਿੰਦਾ ਸੀ ਕਿ ਮੈਂ ਇਲੈਕਸ਼ਨ ਨਹੀਂ ਲੜਨੀ ਹੈਗੀ, ਹੈ ਨਾ, ਮੇਰਾ ਸੰਵਿਧਾਨ ਦੇ ਵਿੱਚ ਟਰਸਟ ਨਹੀਂ ਹੈ। ਤੇ ਹੁਣ ਮੈਂ ਉਹਦੀ ਮੁਲਾਕਾਤ ਨਹੀਂ ਹੋਈ, ਸੱਤ ਅੱਠ ਮਹੀਨੇ ਤੋਂ ਮੈਂ ਮਿਲਿਆ ਨਹੀਂ ਹੈਗਾ। ਮੈਨੂੰ ਨਹੀਂ ਸਮਝ ਕੇ ਉਹਦਾ ਕਿਉਂ ਮਾਈਂਡ ਬਣਿਆ, ਕਿਵੇਂ ਬਣਿਆ ਹੈ। ਤੇ ਇਹ ਤੇ ਜਿਹੜੇ
ਕਹਿ ਸਕਦੇ ਕਿ ਮਾਈਂਡ ਬਣਿਆ ਵੀ ਹੈ ਕਿ ਨਹੀਂ, ਇਹ ਐਵੇਂ ਧੱਕਾ ਹੀ ਹੋ ਰਿਹਾ?
ਇਹ ਤਾਂ ਉਹ ਅੰਮ੍ਰਿਤਪਾਲ ਦੱਸ ਸਕਦਾ, ਉਹਦਾ ਪਰਿਵਾਰ ਦੱਸ ਸਕਦਾ ਕਿਵੇਂ ਹੈਗਾ। ਤੇ ਇਹ ਉਹਦੀ ਥਾਟ ਹੈਗੀ ਹੈ ਜੀ, ਡੈਮੋਕ੍ਰੇਸੀ ਦੇ ਵਿੱਚ ਜਿਹੜਾ ਆਉਣਾ ਜ਼ਰੂਰੀ ਹੁੰਦਾ ਹੈ। ਸੋ ਮੈਂ ਤੇ ਡੇ ਵਨ ਕਹਿੰਦਾ ਕਿ ਜਦ ਤੱਕ ਤੁਸੀਂ, ਕਿਉਂਕਿ ਇੰਟਰਨੈਸ਼ਨਲ ਵਰਲਡ ਜਿਹੜਾ ਡੈਮੋਕ੍ਰੈਟਿਕ ਸਿਸਟਮ ਤੇ ਚੱਲਦਾ ਹੈ, ਜਦੋਂ ਤੁਸੀਂ ਡੈਮੋਕ੍ਰੈਟਿਕ ਸਿਸਟਮ ਚ ਆਉਂਦੇ ਹੋ ਤੁਹਾਡੀ ਪਰਸੀਕਿਊਸ਼ਨ ਦਾ ਖਤਰਾ ਘਟ ਜਾਂਦਾ ਹੈ, ਫਿਰ ਤੁਹਾਡੀ ਵੌਇਸ ਲਾਰਜਰ ਲੈਵਲ ਤੇ ਜਾਣੀ ਸ਼ੁਰੂ ਹੋ ਜਾਂਦੀ ਹੈ।
ਤੁਸੀਂ ਦੱਸ ਸਕਦੇ ਹੋ ਤੁਸੀਂ ਆਖਰ ਕਿਹੜੇ ਉਹਨਾਂ ਦੇ ਕੇਸਸ ਦੇਖ ਰਹੇ ਸੀ ਉੱਥੇ?
ਮੈਂ ਤਾਂ ਜੀ ਉਹਦਾ ਇੱਕ ਅਜਨਾਲਾ ਇੱਕ ਸੀ, ਦੋ ਸੀ, ਕੁਝ ਮੈਟਰਸ ਦੇ ਵਿੱਚ ਮੈਂ ਉਹ ਐਪਲੀਕੇਸ਼ਨਸ ਮੂਵ ਕੀਤੀਆਂ ਨੇ ਕਿ ਇਹਨਾਂ ਦੀ ਤੁਸੀਂ ਅਰੈਸਟ ਨਹੀਂ ਪਾ ਰਹੇ, ਜਿਹੜੇ ਸਪੀਡੀ ਜਸਟਿਸ ਨੂੰ ਦੇ ਬੇਸਿਸ ਤੇ ਇਹਨਾਂ ਦੇ ਜਿਹੜੇ ਟ੍ਰਾਇਲ ਸ਼ੁਰੂ ਕੀਤੇ ਜਾਣੇ ਚਾਹੀਦੇ ਨੇ।
ਸੋ ਇਹ ਕਿਤੇ ਵੀ ਐਨਐਸਏ 'ਚ ਨਹੀਂ ਲਿਖਿਆ ਹੈਗਾ ਕਿ ਤੁਸੀਂ ਇਹਨਾਂ ਦੇ ਟਰਾਇਲ ਪ੍ਰੋਸੀਡ ਨਹੀਂ ਕਰ ਸਕਦੇ। Either through video conferencing, in person ਸ਼ੁਰੂ ਹੋਣੇ ਚਾਹੀਦੇ ਨੇ ਜੀ।
ਅੱਛਾ, ਅ, ਅਚਾਨਕ ਇੱਕ ਐਡਵੋਕੇਟ ਦਾ ਨਾਮ ਸਾਹਮਣੇ ਆ ਜਾਂਦਾ, ਰਾਜਦੇਵ ਸਿੰਘ ਖਾਲਸਾ ਸਾਹਮਣੇ ਆ ਜਾਂਦੇ ਨੇ। ਉਹ ਕਹਿੰਦੇ ਕਿ ਉਹ ਪਰਸੂਏਟ ਕੀਤਾ, ਉਹਨਾਂ ਨੇ ਪਰਸੂਏਟ ਕੀਤਾ ਕਿਉਂਕਿ ਉਹਨਾਂ ਦਾ ਆਰਐਸਐਸ ਦੇ ਨਾਲ ਲਿੰਕ ਰਿਹਾ। ਮੈਂ ਤੁਹਾਡੇ ਪਰਸਪੈਕਟਿਵ ਦੇ ਧਿਆਨ ਨਾਲ ਜਾਣਨਾ ਚਾਹੁੰਦਾ ਕਿ ਇਹ ਕਿੱਦਾਂ ਦੇਖਦੇ ਹੋ?
ਇਹ ਤਾਂ ਰਾਜਦੀਪ ਸਿੰਘ ਉਹਨਾਂ ਨੇ ਕਈ ਇੰਟਰਵਿਊਜ਼ ਕੀਤੀਆਂ ਨੇ, ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਹੋ।
ਹੂੰ
ਤੇ ਕ- ਮਤਲਬ ਮੰਨਣਾ ਤਾਂ ਬੰਦੇ ਦੀ ਆਪਦੀ ਮਰਜ਼ੀ ਹੁੰਦੀ ਨਾ। ਸਾਨੂੰ ਵੀ ਰੋਜ਼ ਹਜ਼ਾਰਾਂ ਲੋਕ ਆਉਂਦੇ ਨੇ, ਹਜ਼ਾਰਾਂ ਸਲਾਹਾਂ ਦਿੰਦੇ ਨੇ, ਤੇ ਆਪਾਂ ਕਿਹੜੀ ਮੰਨਣੀ ਹੈ, ਕਿਹੜੀ ਨਹੀਂ ਮੰਨਣੀ ਹੈਗੀ, ਇਹ ਤਾਂ ਬੰਦੇ ਦੇ ਆਪ ਤੇ ਡਿਪੈਂਡ ਕਰਦਾ ਹੈਗਾ। ਕਿਸੇ ਨੂੰ ਤੁਸੀਂ ਅਕਿਊਜ਼ ਨਹੀਂ ਕਰ ਸਕਦੇ ਇਸ ਗੱਲ ਲਈ।
ਮਤਲਬ ਕਿ ਇਸ ਵਾਰੀ ਜਿਹੜਾ ਅ, ਚੋਣ ਮੈਦਾਨ 'ਚ ਉਤਰਿਆ ਗਿਆ, ਉਹ ਸਿਰਫ ਆਪਣੀ ਅ, ਜੇਲ੍ਹ ਦੀ ਯਾਤਰਾ ਸਮਾਪਤ ਕਰਨ ਦਾ।
ਨਹੀਂ ਜੀ, ਜੇਲ੍ਹ ਸਮਾਪਤ ਨਹੀਂ ਹੁੰਦੀ। ਬੀਇੰਗ ਲਾਇਰ, ਫਿਰ ਕੇਜਰੀਵਾਲ ਜੇਲ੍ਹ 'ਚ ਕਿਉਂ ਹੈਗਾ? ਫਿਰ ਉਹ ਡਿਪਟੀ ਸੀਐਮ ਜਿਹੜਾ ਉਹਦਾ, ਉਹ ਜੇਲ੍ਹ 'ਚ ਕਿਉਂ ਹੈਗਾ? ਬੜੇ ਵੱਡੇ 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 ਲੀਡਰ, ਉਹ ਤਾਂ ਉਦੋਂ ਹੀ ਬਾਹਰ ਆਣਾ ਜਦੋਂ ਤੁਹਾਡੇ ਖਿਲਾਫ ਕ੍ਰਿਮੀਨਲ ਕੇਸਸ ਖਤਮ ਹੋਣਗੇ। ਪਰ ਇੱਕ ਜਿੱਤਣ ਨਾਲ ਇਹ ਹੋ ਜਾਂਦਾ ਹੈ ਕਿ ਇੱਕ ਮੈਸੇਜ ਆਉਂਦਾ ਹੈ ਕਿ ਇਹਦੇ ਮਗਰ ਪਬਲਿਕ ਹੈਗੀ ਕਿ ਨਹੀਂ ਹੈਗੀ।
ਮਤਲਬ ਉਹਦੀ ਸਪੋਰਟ ਕਿੰਨੀ ਹੈ।
ਹਾਂਜੀ।
ਅੱਛਾ, ਮੈਂ ਅੰਤ ਵਿੱਚ ਆਹੀ ਪੁੱਛਣਾ ਚਾਹੁੰਦਾ ਹਾਂ ਕਿ ਚਲੋ ਠੀਕ ਹੈ, ਤੁਸੀਂ ਅੰਮ੍ਰਿਤਪਾਲ ਸਿੰਘ ਨੂੰ ਵੀ ਜਾਣਦੇ ਹੋ, ਉਹਨਾਂ ਦੇ ਨਾਲ ਤੁਸੀਂ ਮਤਲਬ ਕੰਮ ਕੀਤਾ ਜਾਂ ਜੋ ਵੀ ਸਿਚੁਏਸ਼ਨਸ ਹੋਈਆਂ, ਇਸ ਸਿਚੁਏਸ਼ਨ ਤੇ ਆ ਕੇ, ਮ- ਮੌਜੂਦਾ ਹਾਲਾਤਾਂ ਤੇ ਆ ਕੇ ਖਡੂਰ ਸਾਹਿਬ ਦੇ ਜੇ ਉਹ ਜਿੱਤ ਵੀ ਜਾਂਦੇ ਨੇ ਤੇ ਲਾਅ ਉਹਨਾਂ ਨੂੰ ਕੀ ਅਲਾਉ ਕਰਦਾ ਹੈ ਕਿ ਕਦ ਤੱਕ ਉਹ ਜੇਲ੍ਹ ਤੋਂ ਬਾਹਰ ਆ ਸਕਦੇ ਆ ਸਕਦੇ ਜਾਂ ਫਿਰ ਨਹੀਂ?
ਦੇਖੋ, ਜੇਲ੍ਹ ਚੋਂ ਆਉਣ ਲਈ ਤੇ ਤੁਹਾਨੂੰ ਕਾਨੂੰਨੀ ਪ੍ਰੋਸੀਜਰ ਅਡਾਪਟ ਕਰਨਾ ਪਏਗਾ।
ਐਮਪੀ ਇਦਾਂ ਨਹੀਂ ਆ ਸਕਦਾ?
ਨਹੀਂ ਜੀ, ਇਵੇਂ ਕੋਈ ਐਮਪੀ ਨੂੰ ਸਪੈ- ਹਾਂ, ਇਹ ਜ਼ਰੂਰ ਹੈਗਾ ਕਿ ਜਿਹੜੇ ਐਮਪੀ ਐਮਐਲਏਜ਼ ਨੇ, ਹੁਣ ਇੱਕ ਨਵਾਂ ਕਾਨੂੰਨ ਦੇ ਪ੍ਰੋਵੀਜ਼ਨ ਆ ਗਈ ਕਿ ਉਹਨਾਂ ਦੇ ਖਿਲਾਫ ਕੇਸ ਐਕਸਪੀਡੀਏਟਲੀ ਚੱਲਣਗੇ, ਤੇਜ਼ੀ ਨਾਲ ਸੁਣਵਾਈ ਹੋਏਗੀ।
ਅੱਛਾ।
ਮਤਲਬ ਉਹਨਾਂ ਨੂੰ ਫਾਸਟ ਟਰੈਕ ਤੇ ਸੁਣਿਆ ਜਾਏਗਾ, ਕੇਸ ਜਲਦੀ ਸੁਣਵਾਈ ਹੋ ਜਾਏਗੀ।
ਠੀਕ ਹੈ। ਹੂੰ।
ਤੇ ਉਹ ਜਦੋਂ ਅ, ਜਿੰਨੇ ਕੇਸਸ ਨੇ, ਇਹ ਤੇ ਨੈਚੁਰਲ ਜਸਟਿਸ ਵੀ ਹੈ ਨਾ ਕਿ ਬਿਨਾਂ ਸੁਣਵਾਈ ਦੇ ਤੁਸੀਂ ਲੰਬਾ ਸਮਾਂ ਨਹੀਂ ਰੱਖ ਸਕਦੇ।
ਜਿਹੜੇ ਜਿਹੜਾ ਐਨਐਸਏ ਦੇ ਚੱਲਦੇ ਉਹਨਾਂ ਦੇ ਉੱਤੇ ਧਾਰਾ ਲਾ ਕੇ ਤੇ ਉਹਨਾਂ ਨੂੰ ਅੰਦਰ ਕੀਤਾ ਗਿਆ, ਤੁਹਾਨੂੰ ਐ ਲੱਗਦਾ ਕਿ ਉਹ ਬੇਬੁਨਿਆਦ ਹੈ?
ਦੇਖੋ, ਇਹ ਤੇ ਪ੍ਰੋਸੀਕਿਊਸ਼ਨ ਸਟੋਰੀ ਹੈ।
ਐਜ਼ ਅ ਲਾਇਰ ਤੁਹਾਨੂੰ ਐ ਲੱਗਦਾ?
ਐਜ਼ ਅ ਲਾਇਰ ਮੈਨੂੰ ਲੱਗਦਾ ਹੈ ਕਿ ਬਾਰਾਂ ਚੌਦਾਂ ਕੇਸ ਤਾਂ ਹੁਣ ਤੱਕ ਦਰਜ ਕੀਤੇ ਹੋਏ ਨੇ, ਤੇ ਉਹ ਤਾਂ ਕੇਸ ਟੂ ਕੇਸ ਫੈਕਟਸ ਤੇ ਪਤਾ ਲੱਗਦਾ ਹੈ ਕਿ ਉਹ ਕੀ ਹੈਗਾ ਉਹਨਾਂ ਦੇ ਵਿੱਚ। ਜਿਵੇਂ ਅਜਨਾਲਾ ਇੱਕ ਜਿਹੜਾ ਹੈਗਾ ਹੈ, ਉਹ ਤਿੰਨ ਸੌ ਪੈਂਹਠ ਦਾ ਕੇਸ ਹੈ, ਉਹ 'ਚ ਕਿਡਨੈਪਿੰਗ ਹੋਈ ਹੈ ਇੱਕ ਲੜਕੇ ਦੀ। ਲੜਕਾ ਉਸ ਗੱਲ ਤੇ ਖੜਾ ਕਿ ਮੈਨੂੰ ਕਿਡਨੈਪ ਕੀਤਾ ਹੈ, ਮਾਰਿਆ ਕੁੱਟਿਆ ਗਿਆ ਹੈ। ਦੂਸਰਾ ਅਜਨਾਲਾ ਵਾਇਲੈਂਸ ਹੈਗਾ ਹੈ, ਜਿਹਦੇ ਵਿੱਚ ਅ, ਪੁਲਿਸ ਥਾਣੇ ਦਾ ਘਿਰਾਓ ਹੁੰਦਾ ਹੈ, ਉੱਥੇ ਵਾਇਲੈਂਸ ਹੁੰਦੀ ਹੈ, ਪੁਲਿਸ ਅਫਸਰ, ਇੱਕ ਐਸਪੀ ਜ਼ਖਮੀ ਹੁੰਦਾ ਹੈ, ਹੋਰ ਅਫਸਰ ਜ਼ਖਮੀ ਹੁੰਦੇ ਨੇ। ਤੇ ਇੱਕ ਬਿਫੋਰ ਚੌਵੀ ਫਰਵਰੀ ਦੇ ਅਜਨਾਲਾ ਕਾਂਡ ਤੋਂ ਪਹਿਲੇ ਇੱਕ ਬੁੱਧ ਸਿੰਘ ਵਾਲੇ ਦੀ ਐਫ I R ਹੁੰਦੀ ਹੈ, ਜਿਹਦੇ ਵਿੱਚ ਹੋਮ ਮਿਨਿਸਟਰ ਨੂੰ ਕੋਈ ਸਟੇਟਮੈਂਟ ਨੂੰ ਬੇਸ ਬਣਾਇਆ ਜਾਂਦਾ ਹੈ। ਫਿਰ ਇੱਕ ਐਫ I R ਹੈਗੀ ਹੈ ਅ, ਬੀ ਡਿਵੀਜ਼ਨ ਅੰਮ੍ਰਿਤਸਰ ਥਾਣੇ ਦੇ ਵਿੱਚ, ਉਹ ਜਿਹੜੀ ਹੈ ਅਨਨੈਸੈਸਰੀ ਇੱਕ ਸੌ ਤਿੰਤਾਲੀ ਏ ਦਾ ਪਰਚਾ ਹੁੰਦਾ ਸੀ, ਇਹ ਦੋ ਫਿਰਕਿਆਂ ਦੇ ਵਿੱਚ ਜਿਹੜੀ ਹੈ ਕ੍ਰੀਏਟ ਕਰਨਾ ਚਾਹੁੰਦਾ ਹੈ। ਸੋ ਆਲ ਆਫ ਸਡਨ ਇੰਨੀਆਂ ਐਫ ਆਈ ਆਰਾਂ ਜਿਹੜੀਆਂ ਦਰਜ ਕਰਨੀਆਂ ਨੇ, ਉਹ ਗਲਤ ਹੈਗੀਆਂ ਨੇ। ਜਦੋਂ ਉਸ ਕੇਸ ਦੇ ਵਿੱਚ ਸਟੇਟ ਕੋਲ ਓਪਨ ਆਪਸ਼ਨ ਸੀ ਕਿ ਜਿਸ ਬੰਦੇ ਦੇ ਉੱਪਰ ਚਾਰ ਐਫ ਆਈ ਆਰਸ ਨੇ, ਤੁਸੀਂ ਉਹਨੂੰ ਅਰੈਸਟ ਕਿਉਂ ਨਹੀਂ ਕਰ ਰਹੇ? ਤੇਈ ਦੇ ਇਨਸੀਡੈਂਟ ਤੋਂ ਬਾਅਦ ਚੌਥੀ ਐਫ ਆਈ ਆਰ ਚੌਵੀ ਫਰਵਰੀ ਨੂੰ ਦਰਜ ਹੋ ਜਾਂਦੀ ਹੈ। ਤੁਸੀਂ ਅਠਾਰਾਂ ਮਾਰਚ ਤੱਕ ਉਹਨੂੰ ਫਿਰਨ ਦਿੰਦੇ ਹੋ, ਫਿਰ ਔਰ ਤੇ ਕ੍ਰੈਕਡਾਊਨ ਕਰਦੇ ਹੋ। ਇਸ ਤਰੀਕੇ ਨਾਲ ਉਹਨੂੰ ਸ਼ੋਅ ਕੀਤਾ ਜਾਂਦਾ ਹੈ। ਸਾਰਾ ਕੁਝ ਲੱਗਦਾ ਹੈ ਕਿ ਜਿਵੇਂ ਦਿੱਲੀ ਦਾ ਏਜੰਸੀਜ਼ ਦਾ ਇੱਕ ਪਲਾਂਟਡ ਕੋ ਵੱਡਾ ਪਲਾਟ ਸੀ, ਜਿਹਦੇ ਵਿੱਚ ਉਹ ਸਿੱਖਾਂ ਨੂੰ ਵੱਡੇ ਪੱਧਰ ਤੇ ਡੀਫੇਮ ਕਰਨਾ ਚਾਹੁੰਦੇ ਸੀ।
ਪਲਾਟ ਕੀਤਾ ਗਿਆ। ਹੁਣ ਇਹ ਗੱਲਾਂ ਅੰਮ੍ਰਿਤਪਾਲ ਨੂੰ ਲੈ ਕੇ ਵੀ ਚੱਲਦੀਆਂ ਨੇ ਕਿ ਪਲਾਟ ਕੀਤਾ ਗਿਆ। ਤੁਹਾਨੂੰ ਲੱਗਦਾ ਪਲਾਟ ਕੀਤਾ?
ਦੇਖੋ, ਇਹ ਤਾਂ ਸਮਾਂ ਆਉਣ ਤੇ ਦੱਸਦਾ ਹੈ ਬੰਦਿਆਂ ਦੀ ਕ੍ਰੈਡੈਂਸ਼ੀਅਲਸ ਕੀ ਨੇ। ਇਨੀਸ਼ੀਅਲ ਸਟੇਜ, ਅੱਜ ਤਾਂ ਸਾਲ ਦਾ ਸਫ਼ਰ ਹੈ। ਜਦੋਂ ਬੰਦਾ ਦਸ ਵੀਹ ਸਾਲ ਪੰਥਕ ਲਾਈਫ 'ਚ ਰਹੂਗਾ, ਉਹਦੇ ਚੰਗੇ ਕੰਮ ਵੀ ਅੱਗੇ ਆ ਜਾਣੇ ਨੇ, ਮਾੜੇ ਵੀ ਅੱਗੇ ਆ ਜਾਣੇ ਨੇ, ਉਹ ਕੋਈ ਬਹੁਤਾ ਵੱਡਾ ਫਰਕ ਨਹੀਂ ਹੁੰਦਾ ਜੀ।
ਅੱਛਾ, ਮੈਂ ਇੱਕ ਆਖਰੀ ਸਵਾਲ ਤੁਹਾਨੂੰ ਦੁਬਾਰਾ ਮੈਂ ਉਹੀ ਕਹਿਣਾ, ਮੈਂ ਕਿਹਾ ਪੁੱਛਣਾ ਚਾਹੁੰਦਾ। ਹਾਲ ਹੀ ਦੇ ਵਿੱਚ ਇੱਕ ਬਿਆਨ ਸਾਹਮਣੇ ਆਇਆ ਜਿਹਦੇ ਵਿੱਚ ਸੁਖਬੀਰ ਸਿੰਘ ਬਾਦਲ ਅਚਾਨਕ ਭਾਈ ਅੰਮ੍ਰਿਤਪਾਲ ਸਿੰਘ ਉੱਤੇ ਵਰਦੇ ਨਜ਼ਰ ਆਏ, ਸੁਣਾਈ ਦਿੱਤੇ ਨੇ। ਇਹ ਗੱਲਾਂ ਪਹਿਲਾਂ ਵੀ ਹੋਈਆਂ, ਪਹਿਲਾਂ ਹੋਈਆਂ, ਉਸ ਤੋਂ ਬਾਅਦ ਨਾਰਮਲ ਅਕਾਲੀ ਦਲ ਮਾਈਲਡ ਹੋ ਗਿਆ। ਅਕਾਲੀ ਦਲ ਨੇ ਬੜੇ ਹੱਕ ਦੇ ਵਿੱਚ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ ਕਿ ਸਾਡੇ ਨੌਜਵਾਨਾਂ ਤੇ ਐਨਐਸਏ ਲੱਗਦੀ ਪਈ ਹੈ, ਡਿਬਰੂਗੜ੍ਹ ਸਿੱਟਿਆ ਜਾ ਰਿਹਾ। ਹੁਣ ਦੁਬਾਰਾ ਉਹੀ ਹਾਈਪ ਆ ਗਈ, ਉਹੀ ਹਾਈਟ ਆ ਗਈ, ਉਹੀ ਅਗਰੈਸਿਵਨੈਸ ਆ ਗਈ। ਭਾਵੇਂ ਵਿਰਸਾ ਸਿੰਘ ਵਲਟੋਹਾ ਹੋਣ, ਭਾਵੇਂ ਸੁਖਬੀਰ ਸਿੰਘ ਬਾਦਲ ਹੋਣ, ਬਿਕਰਮ ਸਿੰਘ ਮਜੀਠੀਆ ਹੋਣ, ਉਹ ਸ਼ਰੇਆਮ ਹੁਣ ਉਹਨਾਂ ਨੂੰ ਡਿਫੇਮ ਕਰਦੇ ਨਜ਼ਰ ਆ ਰਹੇ। ਇਹ ਕਿੱਦਾਂ ਦਾ ਉਤਾਰ ਚੜ੍ਹਾਅ ਚੱਲਦਾ?
ਪਰ ਪਹਿਲੇ ਤੇ ਇਕੱਠੇ ਹੈਗੇ ਸੀ ਜੀ। ਦੇਖੋ, ਸ਼੍ਰੋਮਣੀ ਕਮੇਟੀ ਨੇ ਪੈਸਾ ਲਾਇਆ ਅੰਮ੍ਰਿਤਪਾਲ ਦੇ ਸਾਰੇ ਕੇਸਸ ਤੇ। ਜਿਹੜਾ ਵਾਟਰਪ੍ਰੂਫ ਟੈਂਟ ਸੀ, ਉਹ ਸ਼੍ਰੋਮਣੀ ਕਮੇਟੀ ਨੇ ਸਪਲਾਈ ਕੀਤਾ ਹੈ, ਤੇ ਬਾਦਲ ਸਾਹਿਬ ਦੇ ਜਥੇਦਾਰ ਉੱਥੇ ਜਾ ਕੇ ਭੁੱਖ ਹੜਤਾਲ ਤੁੜਵਾ ਕੇ ਆਏ ਨੇ ਡਿਬਰੂਗੜ੍ਹ। ਉਹ ਟਿਕਟਸ ਸ਼੍ਰੋਮਣੀ ਕਮੇਟੀ ਨੇ ਸੁਖਬੀਰ ਸਿੰਘ ਬਾਦਲ ਦੇ ਕਹਿਣ ਤੇ ਦਿੱਤੀਆਂ ਨੇ। ਤੇ ਇਹ ਤੁਹਾਨੂੰ ਦੱਸ ਸਕਦੇ ਨੇ ਵੀ ਇਹਨਾਂ ਦੀ ਯਾਰੀ 'ਚ ਫਰਕ ਕਿਉਂ ਪੈ ਗਿਆ ਹੈ।
ਇਹ ਵੋਟ ਪੋਲਿਟਿਕਸ ਹੈ।
ਇਹ ਦੇਖੋ, ਕਿਤੇ ਤੇ ਕਿਤੇ ਕੋਈ ਇੰਟਰਸਟ ਕਲੈਸ਼ ਹੋਏ ਨੇ, ਤਾਂ ਹੀ ਇੱਕ ਦੂਜੇ ਦੇ ਖਿਲਾਫ ਚੱਲ ਰਹੇ ਨੇ।
ਠੀਕ, ਬਹੁਤ ਸ਼ੁਕਰੀਆ। ਬਿਲਕੁਲ, ਇਹ ਕੁਝ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਕਲੀਅਰ ਹੋਣੀਆਂ ਜ਼ਰੂਰੀ ਸੀ ਔਰ ਆਉਂਦਾ ਸਮਾਂ ਹੋਰ ਕੀ ਕੁਝ ਲੈ ਕੇ ਆਵੇਗਾ। ਐਡਵੋਕੇਟ ਸਾਹਿਬ ਨੂੰ ਦੁਬਾਰਾ ਤੰਗ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਦੇ ਵਾਸਤੇ, ਉਹਨਾਂ ਦੇ ਜਵਾਬਾਂ ਵਾਸਤੇ ਜੋ ਵੀ ਹੋਏਗਾ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.